ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ ਜੀ। ਜੇ ਕਿਸੇ ਵੀਰ ਨੇ ਪਿੰਨੀਆਂ ਬਣਵਾਉਣੀਆਂ ਘਰ ਦੀਆਂ ਜਾਂ ਸਾਤੋਂ ਡਾਇਰੈਕਟ ਖੋਆ ਲੈਣਾ ਹੈ ਜਾਂ ਗਜਰੇਲਾ ਬਣਾਉਣਾ ਹੈ, ਕੋਈ ਵੀ ਬਾਇਓ ਪ੍ਰੋਡਕਟ ਬਣਵਾਉਣਾ ਚਾਹੁੰਦਾ ਤਾਂ ਬਣਵਾ ਸਕਦਾ, ਨਹੀਂ ਇਕੱਲਾ ਖੋਆ ਲੈਣਾ ਘਰੇ ਬਣਾਉਣਾ ਚਾਹੁੰਦਾ ਤਾਂ ਖੋਆ ਵੀ ਲੈ ਸਕਦਾ। ਘਰ ਦੇ ਪਿਓਰ ਦੁੱਧ ਦਾ ਖੋਆ ਹੋਊਗਾ, 100% ਗਾਰੰਟੀ ਹੋਊਗੀ ਪਿਓਰਟੀ ਦੀ। ਹੋਟਲਾਂ ਵਾਲਿਆਂ ਵਾਂਗ ਆਪਾਂ ਜ਼ਹਿਰ ਖਿਲਾਉਂਦੇ ਨਹੀਂ ਹੈਗੇ। ਜੇ ਕਿਸੇ ਮੇਰੇ ਵੀਰ ਨੇ ਸਾਤੋਂ ਬਣਵਾਉਣੀਆਂ ਪਿੰਨੀਆਂ ਜਾਂ ਗਜਰੇਲਾ ਤਾਂ ਉਹਦੇ ਥੋੜ੍ਹੇ ਐਕਸਟਰਾ ਪੈਸੇ, ਜੋ ਵੀ ਸਮਾਨ ਪਊਗਾ ਉਹਦੇ ਅਲੱਗ ਲੱਗਣਗੇ ਜੀ। ਖੋਆ ਆਪਾਂ ਪੂਰਾ ਰਾੜ ਕੇ ਬਣਾਉਣਾ ਫੁੱਲ, ਉਹਦੇ ਵਿੱਚ ਕੋਈ ਕੱਚਾਪਣ ਨਹੀਂ ਛੱਡਣਾ ਹੈਗਾ, ਜਿਹੜਾ ਲੰਬਾ ਟਾਈਮ ਸਰਵਾਈਵ ਕਰ ਸਕੇ। ਕੱਚਾ ਖੋਆ ਹਫ਼ਤੇ 10 ਦਿਨ ਬਾਅਦ ਖਰਾਬ ਹੋ ਜਾਂਦਾ। ਆਪਾਂ ਨੇ ਫੁੱਲ ਰਾੜ ਕੇ ਖੋਆ ਬਣਾਉਣਾ ਹੈ ਨਾ। ਤੇ ਡਰਾਈ ਫਰੂਟ ਜੇ ਪਿੰਨੀਆਂ ਬਣਵਾਉਣੀਆਂ, ਗਜਰੇਲਾ, ਪੂਰੇ ਠੋਕ ਕੇ ਜਿੰਨਾ ਬੰਦਾ ਕਹੂਗਾ ਉਹਦੇ ਹਿਸਾਬ ਨਾਲ ਉਨੇ ਪਾਉਣੇ ਆ। ਆਪਣਾ ਬੰਦਾ ਜੋ ਵੀ ਦੱਸੇਗਾ ਡਰਾਈ ਫਰੂਟ ਉਹਦੀ ਟੇਸਟ ਅਨੁਸਾਰ, ਜਿਵੇਂ ਵੀ ਕੋਈ ਬੰਦਾ ਦਾਖ ਨਹੀਂ ਖਾਂਦਾ, ਕੋਈ ਬਦਾਮ ਨਹੀਂ ਖਾਂਦਾ, ਉਹਦੇ ਹਿਸਾਬ ਨਾਲ। ਦੇਸੀ ਘੀ ਘਰ ਦਾ ਵਰਤਾਂਗੇ। ਕੋਈ ਵੀ ਚੀਜ਼ ਬਣਾਉਣੀ ਆ, ਦੇਸੀ ਘੀ ਘਰ ਦਾ ਹੋਊਗਾ, ਬਿਲਕੁਲ ਪਿਓਰ ਆਪਣਾ। ਕੋਈ ਰਿਫਾਇੰਡ ਨਹੀਂ ਵਰਤਿਆ ਜਾਊਗਾ, ਕੋਈ ਦਸੌਰੀ ਘੀ ਨਹੀਂ ਵਰਤਿਆ ਜਾਊਗਾ, ਉਹ ਜ਼ਹਿਰ ਆ। ਆਪਾਂ ਖੋਏ ਵਿੱਚ ਇਹੋ ਜਿਹਾ ਕੁਛ ਵੀ ਨਹੀਂ ਵਰਤਣਾ। ਕੋਈ ਵੀ ਚੀਜ਼ ਫਰਾਈ ਕਰਨੀ ਹੈ ਪਿੰਨੀਆਂ ਵਾਸਤੇ, ਰੋਸਟਡ ਕਰਨੀ ਹੈ, ਸਿਰਫ ਇਹਦੇ ਵਿੱਚ ਹੀ ਹੋਊਗੀ, ਦੇਸੀ ਘੀ ਦੇ ਵਿੱਚ। ਇਹ ਕਿਸੇ ਦਾ ਆਪਾਂ ਆਰਡਰ ਤਿਆਰ ਕਰ ਰਹੇ ਹਾਂ, ਉਹਨੇ ਜੋ ਜੋ ਰਿਕੁਆਇਰਮੈਂਟ ਸੀ ਉਹਨਾਂ ਦੀ, ਆਪਾਂ ਨੇ ਉਹ ਸਾਰਾ ਸਮਾਨ ਪਾਤਾ। ਤੇ ਖੋਏ ਦਾ ਰੰਗ ਦੇਖੋ, ਤੁਹਾਨੂੰ ਕਿਸੇ ਹੋਟਲ ਤੇ ਐਸਾ ਖੋਆ ਨਹੀਂ ਮਿਲੂਗਾ। ਕੱਚਾ ਖੋਆ ਵੇਚੀ ਜਾਂਦੇ ਹੋਟਲ ਵਾਲੇ, ਕੱਚਾ ਖੋਆ ਵਜਨ ਜ਼ਿਆਦਾ ਦਿੰਦਾ ਏ। ਆਪਣੇ ਦੇਖੋ, ਇਹ ਪਿੰਨੀਆਂ ਬਣਾਉਣੀਆਂ, ਇਹਦੇ ਵਿੱਚ ਡਰਾਈ ਫਰੂਟਾਂ ਦੀ ਕੁਆਂਟਿਟੀ ਦੇਖੋ। ਇੰਨੇ ਡਰਾਈ ਫਰੂਟ ਵਗੈਰਾ, ਇੰਨਾ ਖੋਆ ਪਾ ਕੇ ਤੁਹਾਨੂੰ ਹੋਟਲ ਵਾਲਾ 1000 ਰੁਪਏ ਕਿੱਲੋ ਵੀ ਪਿੰਨੀ ਨਹੀਂ ਦਿੰਦਾ, ਉਹ 500 ਰੁਪਏ ਕਿੱਲੋ ਦੇਈ ਜਾਂਦੇ, ਇੱਕ ਬਦਾਮ ਨਹੀਂ ਹੁੰਦਾ ਉਹਦੇ ਵਿੱਚ, ਆਟਾ ਭੁੰਨਿਆ ਹੁੰਦਾ ਵੱਧ ਤੇ ਵੱਧ, ਖੋਆ ਹੁੰਦਾ ਬਿਲਕੁਲ ਮਾੜਾ। ਇਹ ਆਪਾਂ ਨੇ ਫੁੱਲ ਠੋਕ ਕੇ ਖੋਆ ਪਾਇਆ ਵਾ। ਇਹ 600 ਰੁਪਏ ਕਿੱਲੋ ਵਾਲੇ ਪਿੰਨੀਆਂ, ਜੇ ਖੋਆ ਲੈਣਾ ਖੋਆ ਵੀ 600 ਆ, ਇਹ ਪਿੰਨੀਆਂ ਵੀ 600 ਰੁਪਏ ਨੇ। ਇਹ ਨਿਰੇ ਖੋਏ ਦੀਆਂ, ਇਹਦੇ ਵਿੱਚ ਥੋੜ੍ਹਾ ਜਿਹਾ ਆਟਾ ਪਾਇਆ ਜਿਹਦੇ ਨਾਲ ਕਿਉਂਕਿ ਇਹਦੀ ਪਿੰਨੀ ਵੱਟੀ ਜਾ ਸਕੇ। ਤੁਸੀਂ ਇਹਦੀ ਧਿਆਨ ਨਾਲ ਦੇਖੋ, ਇੱਕ ਇੱਕ ਪਿੰਨੀ 'ਚ ਡਰਾਈ ਫਰੂਟਾਂ ਦੀ ਮਾਤਰਾ ਕਿਵੇਂ ਆ। ਜੇ ਕੋਈ ਮੇਰਾ ਵੀਰ ਲੈਣਾ ਚਾਹੁੰਦਾ, ਸਕਰੀਨ ਤੇ ਨੰਬਰ ਚੱਲ ਰਿਹਾ, ਇਹ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। ਕੋਈ ਵੀ ਚੀਜ਼ ਬਣਵਾਉਣੀ ਆ ਤਾਂ ਬਣਵਾ ਸਕਦੇ ਹੋ, ਤੇ ਬਹੁਤਾ ਵੱਡਾ ਆਰਡਰ ਆਪਾਂ ਦੇ ਨਹੀਂ ਸਕਦੇ, 5, 7, 10 ਕਿਲੋ ਤੱਕ ਦੇ ਸਕਦੇ, ਆਪਣੇ ਕੋਲ ਇੰਨਾ ਕੁ ਦੁੱਧ ਆ। ਧੰਨਵਾਦ ਜੀ ਸਾਰਿਆਂ ਦਾ।